2024 ਚ ਮੋਦੀ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਦੇ ਦੌਰਾਨ india ਦਾ ਠੱਗੀ ਦਾ ਭਾਂਡਾ ਚੁਰਾਹੇ 'ਚ ਟੁੱਟਿਆ, ਭੰਨ ਦਿੱਤਾ, ਭੰਨਿਆ। ਗੈਰ ਕਾਨੂੰਨੀ ਤਰੀਕੇ ਨਾਲ ਜੋੜ ਤੋੜ ਅਤੇ ਗਲਤ ਹਰਬਿਆਂ ਦੇ ਨਾਲ GDP ਦੇ ਵਾਧੇ ਦੇ ਜੁਗਾੜ ਦੀ ਕੌਮਾਂਤਰੀ ਪੱਧਰ ਤੇ ਹੋਈ ਸੋਝੀ ਨੇ ਵੈਸਟ ਨੂੰ ਭਾਰਤ ਬਾਰੇ ਸੋਚਣ ਅਤੇ ਫੋਰਨ ਪਾਲਿਸੀਆਂ ਦੇ ਵਿੱਚ ਸਥਾਨ ਬਾਰੇ, ਭਾਰਤ ਦੇ ਸਥਾਨ ਬਾਰੇ ਮੁੜ ਤੋਂ ਵਿਚਾਰ ਵਟਾਂਦਰੇ ਲਈ ਮਜਬੂਰ ਕਰ ਦਿੱਤਾ। ਮਹਿੰਗਾਈ ਨੇ ਭਾਰਤ ਦੇ ਆਮ ਜਿਹੜੇ ਕੰਜ਼ਿਊਮਰ ਸੀ, ਉਪਭੋਗਤਾ ਸੀ, ਆਮ ਬੰਦਾ ਸੀ ਜਿਹੜਾ ਭਾਰਤ ਦਾ, ਉਸ ਨੂੰ ਬਾਜ਼ਾਰ ਤੋਂ ਦੂਰ ਕਰਨਾ ਸ਼ੁਰੂ ਕਰ ਦਿੱਤਾ। ਨਾ ਬਾਜ਼ਾਰ ਰਿਹਾ, ਮਾਰਕੀਟ ਰਹੀ, ਨਾ ਕਾਰਖਾਨਾ ਰਿਹਾ। ਚੀਨ ਅਤੇ ਬਾਕੀ ਮੁਲਕਾਂ ਦੇ ਕਾਰਖਾਨੇ ਇਸ ਵੇਲੇ ਮਾਨਵ ਰਹਿਤ ਮਸ਼ੀਨਾਂ ਦੇ ਉੱਤੇ ਉਤਪਾਦਨ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ। ਹਾਲੇ ਭਾਰਤ ਅਜਿਹੇ ਬਾਰੇ ਸੋਚ ਵੀ ਨਹੀਂ ਸਕਦਾ ਕਿ india ਦੇ ਵਿੱਚ ਮਸ਼ੀਨਾਂ ਬਿਨਾਂ ਮਨੁੱਖ ਤੋਂ ਕੰਮ ਕਰਨਗੀਆਂ। ਵੈਸਟ ਜਾਂ ਵੱਡੀਆਂ ਤਾਕਤਾਂ ਚੋਂ ਕੋਈ ਇੱਕ ਵੀ ਤਾਕਤ ਭਾਰਤ ਦੇ ਠੱਗ ਤੰਤਰ 'ਚ ਇਨਵੈਸਟ ਕਰਨ ਦਾ ਖਤਰਾ ਮੁੱਲ ਨਹੀਂ ਲੈ ਸਕਦੀ, ਜੋਖਮ ਲੈਣ ਦੀ ਹਾਲਤ ਦੇ ਵਿੱਚ ਹੈ ਹੀ ਨਹੀਂ। ਜੇ ਕਾਰਖਾਨਾ ਦੁਬਾਰਾ ਉਸਾਰਨਾ ਵੀ ਹੋਵੇ india ਨੇ, ਤਾਂ ਇਸ ਲਈ ਭਾਰਤ ਵਰਗੇ ਮੁਲਕ ਨੂੰ 20 ਸਾਲਾਂ ਤੋਂ ਵੱਧ ਦਾ ਸਮਾਂ ਲੱਗੇਗਾ, 2 ਦਹਾਕਿਆਂ ਤੋਂ ਵੱਧ ਦਾ ਸਮਾਂ ਲੱਗੇਗਾ। ਉਹ ਵੀ ਤਾਂ ਜੇ ਇਮਾਨਦਾਰੀ ਨਾਲ ਕੰਮ ਕੀਤਾ ਜਾਵੇ। ਇਮਾਨਦਾਰੀ ਨਾਲ ਕੰਮ ਕਰਨ ਤੇ ਹੀ ਉਸਾਰੂ ਨਤੀਜੇ ਨਿਕਲਦੇ ਹੁੰਦੇ ਨੇ, ਵਰਨਾ ਬਦ ਤੋਂ ਬਦਤਰ ਹੋਣ ਦਾ ਟਾਲਾ ਨਹੀਂ ਹੋਏਗਾ। ਪਰ ਕੀ ਇਹ ਸੱਚ ਹੈ ਕਿ ਹੁਣ ਭਾਰਤ ਨਾਮ ਦੀ ਮੰਡੀ ਜਾਂ ਕਾਰਖਾਨੇ ਤੋਂ ਦੁਨੀਆ ਨੂੰ ਕੋਈ ਉਮੀਦ ਬਾਕੀ ਨਹੀਂ ਰਹੀ? ਕੀ ਭਾਰਤ ਹੁਣ ਦੁਨੀਆ ਲਈ ਫੰਡਰ ਗਊ ਬਣ ਗਿਆ? ਕੀ ਕੋਈ ਵੀ ਨਾਗਰਿਕ ਭਾਰਤ ਦੇ ਵਿੱਚ ਵਸਣ ਨੂੰ ਤਰਜੀਹ ਦੇ ਰਿਹਾ? ਕੀ ਹਰ ਆਮ ਖਾਸ ਵਪਾਰੀ ਭਾਰਤ ਦੇ ਵਿੱਚ ਰਹਿਣਾ ਚਾਹੁੰਦਾ? ਪਿਛਲੇ 3 ਸਾਲਾਂ ਦੇ ਦੌਰਾਨ ਭਾਰਤ ਦੇ ਚੋਟੀ ਦੇ ਚੋਟੀ ਦੇ 3% ਅਮੀਰ ਬੰਦੇ ਅਤੇ 13% ਮੱਧ ਵਰਗੀ ਵਪਾਰੀ ਆਪਣੇ ਕਾਰੋਬਾਰਾਂ ਨੂੰ ਸਮੇਟ ਕੇ ਦੁਬਈ, ਸਿੰਗਾਪੁਰ ਅਤੇ ਯੂਰਪੀ ਮੁਲਕਾਂ ਦੇ ਵਿੱਚ ਸਥਾਪਿਤ ਹੋ ਚੁੱਕੇ ਨੇ। ਇਹ ਇੱਕ ਚਿੱਟਾ ਸੱਚ ਹੈ। india ਦੀ ਹੁਕਮਰਾਨ ਪਾਰਟੀ BJP ਅਤੇ BJP ਦੀ ਮਾਂ RSS ਦੇ ਸੀਨੀਅਰ ਲੀਡਰਾਂ ਦੇ ਜਿਹੜੇ ਪਰਿਵਾਰ ਨੇ ਤੇ ਬੱਚੇ ਨੇ, ਉਹ ਯੂਰਪ ਤੇ ਉੱਤਰੀ ਅਮਰੀਕਾ ਦੇ ਮੁਲਕਾਂ ਦੇ ਵਿੱਚ ਪਹਿਲਾਂ ਹੀ ਪੂਰੀ ਤਰ੍ਹਾਂ ਸਥਾਪਿਤ ਨੇ। ਉੱਥੋਂ ਦੀਆਂ ਸਿਟੀਜ਼ਨਸ਼ਿਪ ਨੇ ਉਹਨਾਂ ਕੋਲ, ਉੱਥੋਂ ਦੇ ਗ੍ਰੀਨ ਕਾਰਡ ਨੇ। ਕੀ india ਦੀ ਇਸ ਮੌਜੂਦਾ ਹਾਲਤ ਲਈ ਭਾਰਤੀ ਡੀਪ ਸਟੇਟ, ਭਾਰਤ ਦੇ ਲੀਡਰ ਜਾਂ india ਦਾ ਕਾਨੂੰਨੀ ਸਿਸਟਮ ਹੈ ਜਿਹੜਾ ਉਹ ਜ਼ਿੰਮੇਵਾਰ ਹੈ? ਸਾਦਾ ਤੇ ਸਿੱਧ ਪੱਧਰਾ ਜਵਾਬ ਹੈ, ਬਿਲਕੁਲ ਨਹੀਂ। ਇਹ ਬਿਲਕੁਲ ਜ਼ਿੰਮੇਵਾਰ ਨਹੀਂ ਹੈਗੇ। ਜੋ ਕੁਝ ਭਾਰਤ ਦੇ ਵਿੱਚ ਹੋਇਆ ਉਸ ਲਈ ਇਹਨਾਂ ਕਾਰਕਾਂ 'ਚ ਕੋਈ ਵੀ ਜ਼ਿੰਮੇਵਾਰ ਨਹੀਂ ਹੈ। ਜ਼ਿੰਮੇਵਾਰ ਹੈ ਤਾਂ ਉਹ ਹੈ ਆਰਿਆਈ ਲੋਕਾਂ ਵੱਲੋਂ 9 ਸਦੀਆਂ ਦੇ ਲੰਮੇ ਸਮੇਂ ਦੇ ਦੌਰਾਨ ਘੜੇ ਗਏ ਵੱਡੇ ਅਣਦਿਸਦੇ ਸੂਖਮ ਤੰਤਰ ਦੇ ਰਾਹੀਂ ਪੀੜ੍ਹੀ ਦਰ ਪੀੜ੍ਹੀ ਆ ਰਹੀ ਮਾਪਿਆਂ ਵੱਲੋਂ ਦਿੱਤੀ ਜਾ ਰਹੀ ਵੈਦਿਕ ਸਿੱਖਿਆ।
ਹਿੰਦੂਤਵੀ ਸਿੱਖਿਆ ਦਾ ਪਤਨ ਪਿਛਲੇ 5 ਦਹਾਕਿਆਂ ਦੇ ਵਿੱਚ, ਸਿਰਫ 50 ਸਾਲਾਂ ਦੇ ਵਿੱਚ ਫੈਲੀ ਇੱਕ ਹੌਲੀ-ਹੌਲੀ ਪ੍ਰਕਿਰਿਆ, ਜਿਹੜੀ india ਦੀ ਆਰਥਿਕ ਟੁੱਟ ਭੱਜ, ਜ਼ਿਆਦਾ ਅਤੇ ਬੇਤਰਤੀਬ ਫੌਜੀ ਵਿਸਥਾਰ ਅਤੇ ਅੰਦਰੂਨੀ ਰਾਜਨੀਤਿਕ ਮੁੱਦਿਆਂ ਦੇ ਦਬਾਅ ਥੱਲੇ ਲਗਾਤਾਰ ਚੱਲ ਰਹੀ ਹੈ। ਅੰਦਰੂਨੀ ਰਾਜਨੀਤਿਕ ਕਲੇਸ਼ ਦੇ ਚੱਲਦਿਆਂ ਲਗਾਤਾਰ ਇਹ ਅੱਗੇ ਵਧ ਰਹੀ ਹੈ। ਅਗਨੀਵੀਰ ਸਕੀਮ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਇਸ ਦਾ। ਮੁਲਕ ਕੋਲ ਆਪਣੇ ਫੌਜੀਆਂ ਨੂੰ ਤਨਖਾਹ ਦੇਣ ਲਈ ਬਜਟ ਹੀ ਨਹੀਂ ਹੈਗਾ, ਪੈਸਾ ਹੀ ਨਹੀਂ ਹੈਗਾ ਫੌਜੀਆਂ ਨੂੰ ਤਨਖਾਹ ਦੇਣ ਲਈ। ਤੇ ਐਸੇ ਕਰਕੇ ਸਿਰਫ 4 ਸਾਲਾਂ ਲਈ ਹੀ ਅਗਨੀਵੀਰ ਸਕੀਮ ਦੇ ਤਹਿਤ ਫੌਜੀਆਂ ਨੂੰ ਹੁਣ ਠੇਕੇ ਤੇ ਭਰਤੀ ਕਰਨਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਇਹ ਤਾਂ ਪੱਕਾ ਹੋ ਗਿਆ ਨਾ ਕਿ ਭਾਰਤ ਆਰਥਿਕ ਤੌਰ ਤੇ ਇੱਕ ਡਾਵਾਂਡੋਲ ਮੁਲਕ ਹੈ। ਆਮ ਵਰਤੋਂ ਦੀਆਂ ਵਸਤੂਆਂ ਨੇ ਜਿਹੜੀਆਂ ਖਾਣ ਪੀਣ ਦੀਆਂ, ਰੱਖ ਰਖਾਅ ਦੀਆਂ, ਉਹ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਈਆਂ ਨੇ ਤੇ ਮਹਿੰਗਾਈ ਲਗਾਤਾਰ ਵਧ ਰਹੀ ਹੈ। ਉੱਦਾਂ ਹੀ ਚੋਰੀ ਚਕਾਰੀ ਵੀ, ਠੱਗੀ ਠੋਰੀ ਵੀ ਵਧ ਰਹੀ ਹੈ, ਲੁੱਟਮਾਰ ਵਧ ਰਹੀ ਹੈ। ਜਿੱਥੇ ਹਾਈਪਰ ਇਨਫਲੇਸ਼ਨ ਨੇ ਰੁਪਏ ਦਾ ਮੁੱਲ ਘਟਾ ਦਿੱਤਾ ਤੇ ਭਾਰਤੀ ਵਸਤੂਆਂ ਨੂੰ ਚੀਨ ਅਤੇ ਮੈਕਸੀਕੋ ਵਰਗੇ ਵਿਰੋਧੀਆਂ ਨਾਲੋਂ ਵਧੇਰੇ ਮਹਿੰਗਾ ਅਤੇ ਮੁਕਾਬਲੇਬਾਜ਼ੀ ਤੋਂ ਹਮੇਸ਼ਾ ਲਈ ਦੂਰ ਕਰ ਦਿੱਤਾ, ਉੱਥੇ ਫਿਰ ਕਿੱਥੇ ਖੜੂਗਾ india, ਕਿੱਥੇ ਹੁਣ? ਸੋ ਇਹ ਦੀਵਾਲੀਆਪਣ ਜਿਹੜਾ ਹੈ, ਜਿਵੇਂ ਵਿਜੇ ਮਾਲੀਆ, ਲਲਿਤ ਮੋਦੀ, ਸੁਰੇਸ਼ ਕਲਮਾਡੀ, ਨੀਰਵ ਮੋਦੀ, ਵਿਨੇ ਚੌਕਸੀ ਤੇ ਗੌਤਮ ਅਡਾਨੀ ਵਰਗੇ ਜਿਹੜੇ ਭਾਰਤੀ ਵਪਾਰੀ ਨੇ, ਠੱਗ ਵਪਾਰੀ ਨੇ, ਠੱਗ ਟੋਲਾ ਜਿਹੜਾ, ਉਹ ਭਵਿੱਖ ਦੇ ਸੁਨਹਿਰੀ ਭਾਰਤ ਦੇ ਸੁਪਨੇ ਦਿਖਾ ਕੇ ਲੋਕਾਂ ਨੂੰ ਲੁੱਟ ਕੇ ਦੂਜੇ ਮੁਲਕਾਂ 'ਚ ਫਰਾਰ ਹੋ ਗਏ। ਅਡਾਨੀ ਬਚਿਆ ਹੋਇਆ। ਇਹ ਲੋਕ ਆਪਣੇ ਜਾਅਲੀ ਵਪਾਰ ਦਿਖਾ ਕੇ ਬੈਂਕਾਂ ਕੋਲੋਂ ਵੱਡਾ ਪੈਸਾ ਕਰਜ਼ੇ ਤੇ ਲੈਂਦੇ ਰਹੇ, ਉਧਾਰ ਲੈਂਦੇ ਰਹੇ, ਲੋਨ ਲੈਂਦੇ ਰਹੇ। ਅੱਜ ਭਾਰਤ ਦੇ ਹਾਲਾਤ ਇਹ ਹੋ ਗਏ ਨੇ ਕਿ ਸਰਕਾਰ ਹੁਣ ਮੁਲਕ ਦੇ ਰਣਨੀਤਿਕ ਪ੍ਰੋਜੈਕਟਾਂ ਨੂੰ ਫੰਡ ਨਹੀਂ ਕਰ ਸਕਦੀ, ਖਾਸ ਕਰਕੇ ਫੌਜੀ ਪ੍ਰੋਜੈਕਟਾਂ ਨੂੰ ਵੀ ਫੰਡ ਨਹੀਂ ਕਰ ਸਕਦੀ। ਤੇ ਦੂਜੇ ਪਾਸੇ ਅਸੀਂ ਦੇਖਦੇ ਹਾਂ ਘਰੇਲੂ ਇੰਡਸਟਰੀ ਵੀ ਖਤਮ ਹੈ ਤੇ india 'ਚ ਪੈਸੇ ਬਣਾਏ ਜਾਣ ਦੀ ਬਜਾਏ ਸੌਖੇ ਤਰੀਕੇ ਨਾਲ ਪੈਸਾ ਬਾਹਰ ਜਾ ਰਿਹਾ। ਤੇ ਪਿਛਲੇ 30 ਸਾਲਾਂ ਤੋਂ ਭਾਰਤ ਨੇ ਆਪਣੇ ਪ੍ਰੋਡਕਸ਼ਨ, ਨਿਰਮਾਣ ਤੇ ਖੇਤੀਬਾੜੀ ਨੂੰ ਬਿਲਕੁਲ ਨਜ਼ਰਅੰਦਾਜ਼ ਕੀਤਾ ਹੋਇਆ। ਇਸ ਨੇ ਇੱਕ ਜਿੱਥੇ india ਤਕਰੀਬਨ ਤਕਰੀਬਨ ਪੂਰੀ ਤਰ੍ਹਾਂ ਵਿਦੇਸ਼ੀ ਵਿਰੋਧੀਆਂ ਤੋਂ ਤਿਆਰ ਸਮਾਨ ਲੈਣ ਦੇ ਲਈ ਨਿਰਭਰ ਹੋ ਗਿਆ, ਉਹਨਾਂ ਤੇ ਡਿਪੈਂਡ ਕਰਨ ਲੱਗ ਪਿਆ। ਤੇ ਇੱਕ ਕਾਰਨ ਹੋਰ ਹੈ ਕਿ ਫੌਜੀ ਓਵਰ ਐਕਸਟੈਂਸ਼ਨ, ਲਗਾਤਾਰ ਯੁੱਧ ਦਾ ਖਤਰਾ। ਸ਼ੁਰੂਆਤ ਤੋਂ ਲੈ ਕੇ ਮੱਧ ਯੁੱਗ ਦੀਆਂ ਬਹੁਤ ਸਾਰੀਆਂ ਸਦੀਆਂ ਤੱਕ ਅਸੀਂ ਦੇਖਦੇ ਹਾਂ ਕਿ india ਦੀਆਂ ਜਾਂ ਇਸ ਖਿੱਤੇ ਦੀਆਂ, ਇਸ ਇਲਾਕੇ ਦੀਆਂ ਸਾਰੀਆਂ ਰਿਆਸਤਾਂ ਤਕਰੀਬਨ ਲਗਾਤਾਰ ਸੰਘਰਸ਼ਾਂ ਦੇ ਵਿੱਚ, ਜੰਗਾਂ ਯੁੱਧਾਂ ਦੇ ਵਿੱਚ ਸ਼ਾਮਲ ਰਹੀਆਂ ਨੇ। ਮੌਜੂਦਾ ਦੌਰ ਦੇ ਵਿੱਚ ਵੀ ਪਾਕਿਸਤਾਨ ਦੇ ਨਾਲ ਜੰਗ, ਚੀਨ ਦੇ ਨਾਲ ਜੰਗ, ਬੰਗਲਾਦੇਸ਼ ਦੇ ਨਾਲ ਜੰਗ ਦੇ ਆਸਾਰ, punjab ਦੇ ਵਿੱਚ ਸਿੱਖਾਂ ਦੇ ਵਿਰੁੱਧ ਆਪਰੇਸ਼ਨ ਚੱਲ ਰਿਹਾ, ਜੰਗ ਚੱਲ ਰਹੀ ਹੈ। ਕਾਰਗਿਲ ਦੀ ਜੰਗ ਹੋਈ, ਪਾਕਿਸਤਾਨ ਅਤੇ ਚੀਨ ਦੇ ਨਾਲ ਚੱਲ ਰਹੀ ਦੁਸ਼ਮਣੀ ਵੀ ਹੁਣ ਵੱਧ ਗਈ ਹੈ, ਸ਼ਾਮਲ ਹੋ ਗਈ ਹੈ ਉਸ ਦੇ ਵਿੱਚ। ਇੱਥੋਂ ਤੱਕ ਕਿ india ਨੇ ਬੰਗਲਾਦੇਸ਼ ਅਤੇ ਪੱਛਮ ਦੇ ਨਾਲ ਅਣਚਾਹੇ ਤੇ ਇਹ ਟਕਰਾਅ ਸ਼ੁਰੂ ਕਰ ਦਿੱਤੇ ਨੇ, ਅਣਚਾਹੇ।
ਹੁਣ ਏਅਰ ਫੋਰਸ ਦੀ ਗੱਲ ਕਰ ਲਈਏ, ਹਵਾਈ ਦਬਦਬੇ ਦਾ ਨੁਕਸਾਨ ਜਿਹੜਾ ਹੋਇਆ india ਨੂੰ, ਮਈ 2025 ਚ ਰਾਫੇਲ ਦੇ ਆਧਾਰਿਤ ਭਾਰਤੀ ਜਿਹੜੀ ਏਅਰ ਫੋਰਸ ਆ, ਉਹਦੀ ਹਾਰ ਨੇ ਦੱਖਣ ਏਸ਼ੀਆ ਦੇ ਵਿੱਚ ਭਾਰਤੀ ਜਿਹੜੀ ਸੁਪਰਮੇਸੀ ਆ, ਉਹਦਾ ਤਕਰੀਬਨ ਅੰਤ ਕਰ ਦਿੱਤਾ, ਉਹਦੀ ਸ਼ੁਰੂਆਤ ਹੋ ਗਈ। ਰਾਜਨੀਤਿਕ ਅਤੇ ਅੰਦਰੂਨੀ ਜਿਹੜੀ ਫੇਲਿਅਰਸ ਨੇ india ਦੀਆਂ, ਉਹ ਕਮਜ਼ੋਰ ਲੀਡਰਸ਼ਿਪ, ਉਹਦਾ ਵੀ ਇੱਕ ਬਹੁਤ ਸਾਡੇ ਸਾਹਮਣੇ ਐਗਜ਼ਾਮਪਲ ਹੈ। ਬੇਅਸਰ ਲੀਡਰਸ਼ਿਪ ਦੀ ਇੱਕ ਲੜੀ ਹੈ, ਖਾਸ ਕਰਕੇ ਬਾਅਦ ਦੀ ਕਾਂਗਰਸ ਲੀਡਰਸ਼ਿਪ ਜਿਹੜੀ 100 ਸਾਲਾਂ ਦੇ ਆਪਣੇ ਜਨਮ ਦੇ ਬ੍ਰਾਹਮਣੀਕਲ ਪ੍ਰਭਾਵਾਂ ਤੋਂ ਪੀੜਤ ਸੀ ਬੁਰੀ ਤਰ੍ਹਾਂ, ਉਹ ਫੇਲ ਹੋ ਗਈ ਤਾਂ ਇਹਨਾਂ ਨੇ ਤਾਂ ਫੇਲ ਹੋਣਾ ਹੀ ਹੋਣਾ। ਉਹਨੇ ਭਾਰਤ ਨੂੰ ਮਾੜੇ ਢੰਗ ਨਾਲ RSS ਦੇ ਪ੍ਰਬੰਧ ਤੇ ਛੱਡਿਆ ਤੇ ਨੌਕਰਸ਼ਾਹੀ ਅਤੇ ਰਾਜਨੀਤਿਕ ਖੇਤਰ ਦੇ ਵਿੱਚ ਉਸ ਇਲਾਕੇ ਦੇ ਵਿੱਚ ਭ੍ਰਿਸ਼ਟਾਚਾਰ ਬਹੁਗਿਣਤੀ ਭੀੜ ਦੇ ਸਿਰ ਚੜ੍ਹ ਕੇ ਬੋਲਣ ਲੱਗ ਪਿਆ। ਸਾਰਾ ਭ੍ਰਿਸ਼ਟ ਹੋ ਗਿਆ india. ਭ੍ਰਿਸ਼ਟ ਅਤੇ ਨੌਕਰਸ਼ਾਹੀ ਹੈ ਜਿਹੜੀ, ਨਿਕੰਮੀ ਨੌਕਰਸ਼ਾਹੀ, ਉਹਨੇ ਵੀ ਕਸਰ ਨਹੀਂ ਛੱਡੀ। ਸੋ india ਦੇ ਬਿਲਕੁਲ ਸੈਂਟਰਲ ਸੁਭਾਅ ਦਾ ਇੱਕ ਅਰਥ ਹੈ ਕਿ ਵੱਖ-ਵੱਖ ਖੇਤਰ ਜਿਵੇਂ ਕਿ ਸਿਵਲ, ਪੁਲਿਸ ਤੇ ਫੌਜ, ਇਹ ਵੱਖਰੇ ਕਾਨੂੰਨਾਂ ਤੇ ਟੈਕਸ ਪ੍ਰਣਾਲੀਆਂ ਵੱਲੋਂ ਕੰਟਰੋਲ ਕੀਤੇ ਜਾਂਦੇ ਨੇ ਇਹ ਸਿਸਟਮ। ਇਹਦੇ ਨਾਲ ਹਿੰਦੂਤਵੀ ਰਾਸ਼ਟਰ ਹੈ ਜਿਹੜਾ, ਉਹਦੇ ਲਈ ਪੂਰੇ ਜਿਹੜੇ ਉਹਦੇ ਸੋਰਸਿਸ ਤੇ ਰਿਸੋਰਸਿਸ ਨੇ, ਉਹਨਾਂ ਨੂੰ ਇੱਕ ਗੋਲ ਦੇ ਉੱਤੇ ਇਕੱਠਾ ਕਰਨਾ ਹੁਣ ਮੁਸ਼ਕਲ ਹੈ। ਅੰਦਰੂਨੀ ਬਗਾਵਤਾਂ ਵੀ ਹੋ ਰਹੀਆਂ ਨੇ, ਸਾਨੂੰ ਦਿਖਾਈ ਨਹੀਂ ਦਿੰਦੀਆਂ, ਖਬਰਾਂ ਰੋਕ ਲਈਆਂ ਜਾਂਦੀਆਂ।